ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਸਾਢੇ ਸੱਤ ਲੱਖ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਨੂੰ ਬਾਹਰ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਏਜੰਟਾਂ ਵੱਲੋਂ ਸਾਢੇ ਸੱਤ ਲੱਖ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ ਔਰ ਬਾਹਰ ਵੀ ਭੇਜਿਆ ਨਹੀਂ ਜਾਂਦਾ। ਉਹ ਜਦੋਂ ਮਾਮਲਾ police ਦੇ ਕੋਲ ਪਹੁੰਚਦਾ ਹੈ ਤਾਂ police ਵੱਲੋਂ ਸੱਤ ਇਕਵੰਜਾ ਦਾ ਜਿਹੜਾ ਪਰਚਾ ਦਰਜ ਕਰਕੇ ਏਜੰਟਾਂ ਉੱਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ। ਪਰ ਪਰਿਵਾਰਕ ਮੈਂਬਰ ਅ, ਸੰਤੁਸ਼ਟ ਨਹੀਂ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਇਹ ਕੋਈ ਮਸਲਾ ਲੜਾਈ ਝਗੜੇ ਦਾ ਥੋੜਾ, ਜਿਹੜੀ ਤੁਸੀਂ ਸੱਤ ਇਕਵੰਜਾ ਪਰਚਾ ਦਰਜ ਕਰ ਲਿੱਤਾ ਗਿਆ। ਪਰ ਅ, ਪਰਿਵਾਰਕ ਮੈਂਬਰਾਂ ਵੱਲੋਂ ਰੋਡ ਪ੍ਰਦ- ਅ, ਰੋਸ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਧਰਨੇ ਲਾਏ ਗਏ। ਉਸ ਤੋਂ ਬਾਅਦ police ਹਰਕਤ 'ਚ ਆਉਂਦੀ ਹੈ ਤਾਂ police ਵੱਲੋਂ ਏਜੰਟਾਂ ਉੱਤੇ ਜਿਹੜੀ ਹੈ ਸੱਤ, ਅ, ਚਾਰ ਸੌ ਵੀਹ ਦਾ ਜਿਹੜਾ ਪਰਚਾ ਉਹ ਦਰਜ ਕਰ ਲਿੱਤਾ ਜਾਂਦਾ ਹੈ।
ਭਰਾ ਉਹਨਾਂ ਨਾਲ ਗੱਲ ਹੋ ਗਈ ਆ, ਪਹਿਲੇ ਨੰਬਰ ਤੋਂ ਆਏ ਆ। ਠੀਕ ਹੈ ਨਾ? ਐ ਨਹੀਂ ਹੈ ਕਿ police ਇੱਥੇ ਖਤਮ ਹੁੰਦੀ ਹੈ, ਤੱਕ ਆਪਾਂ ਆਪਣਾ ਕੰਮ ਖਤਮ ਕਰਾਂਗੇ। ਰੋਜ਼ ਕਰਨਾ ਹੀ ਨਾ ਭਾਜੀ, ਭਰਾ ਵਾ ਆਪਣੇ ਬੜੇ ਅੰਦਰ ਕਰਨਾ ਦਾ ਮੈਂ ਮਿਲ ਗਿਆ ਤੁਹਾਡੇ ਸਭ ਕੁਝ ਪ੍ਰੋਫੈਸ਼ਨਲ ਗੱਲ ਹੋ ਗਈ, ਆ ਪਰ ਰਾਈਟ ਦੀ ਗੱਲ ਨਹੀਂ ਕਰਨੀ।
ਰਿਤੂ ਹੈ, ਮੈਂ ਯੂ ਐਸ ਏ ਤੋਂ ਹੋ ਗਈ ਹਾਂ, ਮੈਂ ਯੂ ਐਸ ਏ ਪੱਕੀ ਹੈਗੀ ਹਾਂ, ਠੀਕ ਹੈ ਨਾ। ਸਾਡੇ ਨਾਲ ਅਸੀਂ ਠੱਗ ਫੜਾਏ, ਸਾਡੇ ਨਾਲ ਠੱਗੀ ਇਹਨਾਂ ਨੇ ਕੀਤੀ ਕਿ ਤੁਹਾਡੇ ਭਰਾ ਨੂੰ ਅਸੀਂ ਬਾਹਰ ਅਮਰੀਕਾ ਕੱਢ ਦੇਵਾਂਗੇ। ਇਹਨਾਂ ਨੇ ਮੈਂ ਬੜੀ ਵਾਰੀ ਪੁੱਛਿਆ ਕਿ ਕਿੱਦਾਂ ਤੁਸੀਂ ਕੱਢ ਸਕਦੇ ਹੋ? ਕਹਿੰਦੇ ਜੀ ਕਤਰ ਤੋਂ ਤੁਹਾਡਾ ਭਰਾ ਅੱਗੋਂ ਡਬਲ ਜਿਹੜੀ ਬੋਰਡਿੰਗ ਹੁੰਦੀ ਨਾ, ਉਹ ਲੈ ਕੇ ਤੁਹਾਡਾ ਭਰਾ ਕੱਢਾਂਗੇ। ਇਹਨਾਂ ਨੂੰ ਮੈਂ ਛੱਤੀ ਸੌ ਵਾਰੀ ਕਿਹਾ ਕਿ ਭਾਜੀ, ਏਦਾਂ ਬੰਦਾ ਏਅਰਪੋਰਟ ਤੇ ਵੜ ਹੀ ਨਹੀਂ ਸਕਦਾ। ਕਹਿੰਦਾ ਸਾਡੇ ਏਅਰਪੋਰਟ ਦੀ ਬਾਹਰ ਸਿਕਿਉਰਿਟੀ ਤੋਂ ਲੈ ਕੇ ਅੰਦਰ ਸਾਰੇ ਬੰਦੇ ਨਾਲ ਸਾਡੀ ਸੈਟਿੰਗ ਹੈਗੀ ਹੈ। ਅਸੀਂ ਕਿਹਾ ਚਲੋ ਠੀਕ ਹੈ। ਇਹਨਾਂ ਨੇ ਸਾਡੇ ਕੋਲ ਦੋ ਲੱਖ ਰੁਪਇਆ ਕੈਸ਼ ਲਿੱਤਾ, ਵੀਹ ਹਜ਼ਾਰ ਅਹ, ਨਾਮ ਹੈਗਾ ਸਤਨਾਮ ਸਿੰਘ, ਉਹਨੇ ਮੇਰੇ ਕੋਲ ਜੀਪੇ ਕਰਵਾਇਆ ਸਵਾ ਚਾਰ, ਚਾਰ ਸਵਾ ਚਾਰ ਵਜੇ ਦੇ ਕਰੀਬ, ਠੀਕ ਹੈ। ਇੱਕ ਲੱਖ ਅੱਸੀ ਹਜ਼ਾਰ ਰੁਪਇਆ ਇਹਨਾਂ ਨੇ ਰਾਜ ਕੰਟੀਨੈਂਟਲ ਦੇ ਵਿੱਚ ਮੇਰੇ ਕੋਲ ਕੈਸ਼ ਲਿੱਤਾ, ਉਹਨਾਂ ਦੇ ਮੈਂ ਬੈੱਡ ਤੇ ਰੱਖਿਆ। ਮੇਰੇ ਕੋਲ ਬੈਂਕ ਦੀਆਂ ਸਾਰੀ ਸਟੇਟਮੈਂਟਾਂ ਹੈਗੀਆਂ। ਬਾਅਦ ਵਿੱਚ ਇਹਨਾਂ ਨੇ ਸਾਨੂੰ ਫੇਕ ਟਿਕਟ ਦਿੱਤੀ, ਸਾਨੂੰ ਨਾ ਟਿਕਟ ਚੈੱਕ ਕਰਨ ਦਾ ਮੌਕਾ ਦਿੱਤਾ ਇਹਨਾਂ ਨੇ, ਨਾ ਸਾਨੂੰ ਕਾਰਵਾਈ ਕਰਨ ਦਾ ਮੌਕਾ ਦਿੱਤਾ ਇਹਨਾਂ ਨੇ ਸਾਨੂੰ। ਸਾਡੇ ਮੁੰਡੇ ਨੇ ਸਾਡੀ ਗੱਡੀ ਦੇ ਵਿੱਚ ਜਾਣਾ ਸੀ, ਕਹਿੰਦਾ ਕਿ ਨਹੀਂ, ਤੁਹਾਡਾ ਮੁੰਡਾ ਸਾਡੀ ਗੱਡੀ 'ਚ ਜਾਏਗਾ। ਸਾਡੀ ਗੱਡੀ 'ਚ ਸਮਾਨ ਕੱਢਿਆ ਉਹਨਾਂ ਨੇ, ਆਪਣੀ ਗੱਡੀ 'ਚ ਰੱਖਿਆ। ਪਤਾ ਨਹੀਂ ਕਿਹੜੇ ਬੰਦਿਆਂ ਦੇ ਥਰੂ ਏਅਰਪੋਰਟ ਤੇ ਸਾਡੇ ਬੰਦੇ ਪਹੁੰਚਾਏ। ਨਾ ਸਾਨੂੰ ਸਾਡੇ ਬੰਦਿਆਂ ਨਾਲ ਮਿਲਣ ਦਿੱਤਾ ਉੱਥੇ, ਨਾ ਸਾਨੂੰ ਗੱਲ ਕਰਨ ਦਿੱਤੀ। ਅੱਗੋਂ ਇਹ ਫੋਰਚੂਨਰ ਵਾਲੇ ਹੈਗੇ ਸੀ, ਉਹਨਾਂ ਨੇ ਭਰਾ ਤੋਂ ਫੋਨ ਕਰਾਤਾ ਕਿ ਮੇਰੀ ਗੱਡੀ ਦਾ ਪਿੱਛਾ ਨਾ ਕਰੋ, ਟਰੈਕ ਹੋ ਜਾਏਗੀ ਗੱਡੀ, ਮੈਂ ਆਪਣੀ ਗੱਡੀ ਪਾਸ ਕਰੋ। ਮੈਂ ਆਪਣੀ ਗੱਡੀ ਪਾਸ ਕਰ ਲਈ। ਸਾਡੇ ਮਾਈਂਡ ਦੇ ਵਿੱਚ ਕੁਝ ਨਹੀਂ ਹੈਗਾ ਸੀ ਏਦਾਂ ਦਾ। ਬਾਅਦ ਵਿੱਚ ਜਦੋਂ ਏਅਰਪੋਰਟ ਤੇ ਪਹੁੰਚਿਆ ਮੇਰਾ ਭਰਾ, ਗੱਡੀ ਦੇ ਵਿੱਚੋਂ ਇਕਾਹਠ ਸੌ ਡਾਲਰ ਸਾਡੇ ਕੋਲ ਲਿੱਤਾ, ਬਾਕੀ ਇਹਨਾਂ ਦੇ ਦੋ ਆਪ ਦੇ ਬੰਦੇ, ਇੱਕ ਤੇ ਇਹਨਾਂ ਦਾ ਆਪ ਦਾ ਬੰਦਾ ਸਬੂਤ ਹੋ ਚੁੱਕਾ ਤੇ ਦੂਜੇ ਦਾ ਸਾਨੂੰ ਸਾਨੂੰ ਪਤਾ ਨਹੀਂ ਕਿ ਆਪ ਦਾ ਬੰਦਾ ਕਿ ਉਹ ਵੀ ਇੱਕ।
ਹਾਂਜੀ, ਕਿੰਨੇ ਪੈਸੇ ਦੇ ਚੁੱਕੇ ਹੋ?
ਇਕਾਹਠ ਸੌ ਡਾਲਰ ਇੱਕ ਲਿੱਤਾ ਉਹਨਾਂ ਨੇ, ਮੇਰੇ ਕੋਲ ਯੂ ਐਸ ਏ ਡਾਲਰ ਆਪਣੇ ਸੀ, ਤੇ ਦੋ ਲੱਖ ਰੁਪਏ ਇਹਨਾਂ ਨੇ ਸਾਡੇ ਕੋਲ ਕੈਸ਼ ਲਿੱਤਾ ਵਾ, ਠੀਕ ਹੈ ਨਾ?
ਸੱਤ ਲੱਖ ਟੋਟਲ।
ਤੇ ਉਹ indian ਕਰੰਸੀ ਦੇ ਹਿਸਾਬ ਨਾਲ ਸੱਤ ਸਵਾ ਸੱਤ ਲੱਖ ਰੁਪਇਆ ਬਣ ਜਾਂਦਾ ਵਾ।
ਕੀ ਨਾਂ ਕੀ ਹੈ ਜੀ ਏਜੰਟ ਦਾ?
ਏਜੰਟ ਦਾ ਨਾਮ ਹੈਗਾ ਸਤਨਾਮ ਸਿੰਘ, ਉਹ ਬਟਾਲੇ ਤੋਂ ਆ, ਬਾਕੀ ਉਹਦੇ ਗਰੋਹ ਹੋ ਗਏ ਆ, ਕਿੱਥੋਂ ਦੇ ਆ ਕਿੱਥੋਂ ਦੇ ਨਹੀਂ, ਉਹ ਨਹੀਂ ਮੈਨੂੰ ਪਤਾ।
ਅੱਜ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਤੇ ਕਿੰਨੇ ਬੰਦੇ police ਨੇ ਅਰੈਸਟ ਕੀਤੇ ਆ?
ਬੰਦੇ ਅਸੀਂ ਪੰਜ ਬੰਦੇ ਅਰੈਸਟ ਕਰਾਏ ਸੀ, ਜਿਹਦੇ ਵਿੱਚ ਪੰਜ ਬੰਦੇ ਕੱਲ ਤੱਕ ਹੈਗੇ ਸੀ, ਦੋ ਬੰਦੇ ਇਹਨਾਂ ਦੇ ਪਰਸੋਂ ਦੇ ਗਾਇਬ ਹੈ। police ਕੋਈ ਕਾਰਵਾਈ ਨਹੀਂ ਇੱਥੇ ਕਰਦੀ ਪਈ ਸੀ। ਛੱਤੀ ਸੌ ਵਾਰੀ police ਤੇ ਕਹਿਤਾ। ਮੈਨੂੰ ਥਾਣੇ ਦੇ ਵਿੱਚ ਖਲੋ ਕੇ ਸਤਨਾਮ ਸਿੰਘ ਏਜੰਟ, ਉਹਦਾ ਮੁੰਡਾ ਹਰਮਨ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਗਲਤ ਪੰਗਾ ਲਿੱਤਾ ਵਾ, ਤੈਨੂੰ ਬਾਹਰ ਆ ਕੇ ਦੱਸਾਂਗੇ। ਮੈਂ ਦੋ ਚਾਰ ਵਾਰੀ ਇਹਨਾਂ ਨੂੰ ਦੱਸਿਆ ਵੀ ਅੰਦਰ ਥਾਣੇ ਦੇ ਵਿੱਚ ਖਲੋ ਕੇ, ਕਿਸੇ ਨੇ ਲਾਈਟਲੀ ਲਿੱਤੀ ਗੱਲ ਨੂੰ, ਕਿਸੇ ਨੇ ਨਹੀਂ ਗੌਰ ਕੀਤਾ। ਬਲਵਿੰਦਰ ਸਿੰਘ ਨੂੰ ਵੀ ਕਿਹਾ, ਉਹ ਬਲਵਿੰਦਰ ਸਿੰਘ ਹੁਣ ਮੁੱਕਰਦਾ। ਇਹ ਜੇ ਅਸੀਂ ਠੱਗ ਫੜਾਉਂਦੇ ਪਏ ਆ, police ਠੱਗਾਂ ਦੀ ਸਾਈਡ ਕਿਉਂ ਲੈ ਰਹੀ ਹੈ? ਇਸ ਕਰਕੇ ਲੈ ਰਹੀ ਹੈ ਕਿ ਪੈਸੇ ਮਿਲਦੇ ਪਏ ਆ। ਅਸੀਂ ਲੋਕ ਇੱਥੇ ਆ ਕੇ ਤਰਲੇ ਕੱਢਦੇ, police ਨੂੰ ਸਾਡਾ ਸਾਥ ਦੇਣ ਦੀ ਬਜਾਏ ਠੱਗਾਂ ਨੂੰ ਠੱਗਾਂ ਤੋਂ ਬਰਾ- ਪੈਸੇ ਵੀ ਦਿਵਾਉਣੇ ਚਾਹੀਦੇ ਆ, ਨਾਲ ਠੱਗਾਂ ਨੂੰ ਅਰੈਸਟ ਪਵਾਉਣੀ ਚਾਹੀਦੀ। ਕਿਉਂ ਪੁ- police ਵਾਲੇ ਉਹਨਾਂ ਦੀ ਸਾਈਡ ਲੈ ਰਹੇ ਆ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੀ ਹੈ, ਬਲਵਿੰਦਰ ਸਿੰਘ ਨੇ ਮੈਨੂੰ ਕਿਹਾ ਕਿ ਮੈਂ ਏਜੰਟੀ ਦਾ ਕੰਮ ਕਰਦੀ, ਮੈਂ ਬਲਵਿੰਦਰ ਸਿੰਘ ਤੇ ਮਾਨਹਾਨੀ ਦਾ ਪਰਚਾ ਦਰਜ ਕਰਵਾਉਣਾ ਚਾਹੁੰਦੀ, ਨਾਲ ਮੈਂ ਪੂਰੇ ਇਸ ਥਾਣੇ ਦੇ ਉੱਪਰ ਕਾਰਵਾਈ ਪਾਉਣਾ ਚਾਹੁੰਦੀ ਕਿ ਕਿਉਂ ਠੱਗਾਂ ਦੀ ਸਪੋਰਟ ਕੀਤੀ ਜਾ ਰਹੀ ਹੈ। ਤੇ ਅਸੀਂ ਲੋਕ ਬਾਹਰੋਂ ਆ ਕੇ ਅਸੀਂ ਲੋਕ ਬਾਹਰੋਂ ਆ ਕੇ ਇੱਥੇ ਸੇਫ ਨਹੀਂ ਹੈਗੇ। ਮੈਨੂੰ ਹੁਣ ਇੱਥੋਂ ਥਾਣੇ ਤੋਂ ਵੀ ਖਤਰਾ ਹੈਗਾ ਵਾ। ਬਲਵਿੰਦਰ ਸਿੰਘ ਮੈਨੂੰ ਸ਼ਰੇਆਮ ਕਹਿੰਦਾ ਕਿ ਤੂੰ ਏਜੰਟੀ ਦਾ ਕਰਦੀ ਹੈ ਕੰਮ। ਮੈਂ ਏਜੰਟੀ ਦਾ ਕੰਮ ਕਰਦੀ, ਮੈਂ ਆਪਣਾ ਭਰਾ ਕਿਉਂ ਠੱਗਾਂ ਦੇ ਥਰੂ ਫੜਾਵਾਂ? ਮੈਂ ਆਪਣਾ ਭਰਾ ਆਪ ਕਿਉਂ ਨਾ ਕੱਢਾਂ?
ਮਾਂ ਮੰਗ ਕੀ ਕਰਦੇ ਤੁਸੀਂ ਹੁਣ?
ਮੈਂ ਮੰਗ ਇਹ ਕਰਦੀ ਆ ਕਿ ਮੈਨੂੰ ਮੇਰਾ ਸਾਰਾ ਪੈਸਾ ਵੀ ਦਵਾਇਆ ਜਾਏ, ਠੱਗ ਜਿਹੜੇ ਹੈਗੇ ਉਹਨਾਂ ਨੂੰ ਅਰੈਸਟ ਪਵਾਈ ਜਾਏ ਤੇ ਦੂਜਾ ਬਲਵਿੰਦਰ ਸਿੰਘ ਦੇ ਉੱਪਰ ਮਾਨਹਾਨੀ ਦਾ ਪਰਚਾ ਦਰਜ ਕਰਾਇਆ ਜਾਵੇ। ਮੈਨੂੰ ਇਨਸਾਫ ਮਿਲੇ ਕਿ ਮੈਨੂੰ ਪ੍ਰੂਫ ਕਰੇ ਮੈਂ ਏਜੰਟੀ ਦਾ ਕੰਮ ਕਰਦੀ ਆ। ਮੈਂ ਅਮਰੀਕਾ ਦੀ ਰਹਿਣ ਵਾਲੀ ਆ, ਮੈਂ ਇੱਥੇ ਕੋਈ ਵੀ ਕੰਮ ਕਰਾਂ, ਇਹਨਾਂ ਨੂੰ ਮੇਰੇ ਕੰਮ ਨਾਲ ਕੀ ਮਤਲਬ ਹੈ?
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।